ਤੇ ਉਸ ਠੰਡੇ ਬੁਰਜ ਵਿੱਚ ਜਿੱਥੇ ਜੇਠ ਹਾੜ ਦੇ ਮਹੀਨੇ ਵਿੱਚ ਠੰਡ ਲੱਗਦੀ ਹੋਵੇ, ਤੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਨੂੰ ਹੁਕਮ ਕਰ ਦਿੱਤਾ ਸੀ ਉਸ ਕੈਦ ਵਿੱਚ ਠੰਡੇ ਬੁਰਜ ਦੇ ਅੰਦਰ ਇਹਨਾਂ ਨੂੰ ਰੱਖਿਆ ਜਾਵੇ। ਇਕੱਲਾ ਇਹੀ ਨਹੀਂ, ਨਾਲ ਕਹਿ ਦਿੱਤਾ ਨਾ ਕੁਝ ਇਹਨਾਂ ਨੂੰ ਖਾਣ ਵਾਸਤੇ ਦਿੱਤਾ ਜਾਵੇ, ਨਾ ਕੁਝ ਪੀਣ ਵਾਸਤੇ ਦਿੱਤਾ ਜਾਵੇ। ਵਜ਼ੀਰ ਖਾਂ ਹੁਕਮ ਕੀਤਾ ਸੀ ਜੇ ਇੱਕ ਰਾਤ ਭੁੱਖੇ ਰੱਖਾਂਗੇ, ਇਹਨਾਂ ਨੂੰ ਸੌਣ ਵਾਸਤੇ ਕੋਈ ਬਿਸਤਰਾ ਨਾ ਦਵਾਂਗੇ, ਤੇ ਰਾਤ ਦੀ ਠੰਡ ਹੱਡਾਂ ਨੂੰ ਚੀਰਦੀ ਹੈ, ਇਹ ਤਾਂ ਉਮਰ ਵਿੱਚ ਬੱਚੇ ਨੇ ਤੇ ਮਾਤਾ ਬਜ਼ੁਰਗ ਹੈ, ਦੋ ਹੀ ਹਾਲਾਤਾਂ ਵਿੱਚ ਜ਼ਿਆਦਾ ਠੰਡ ਲੱਗਦੀ ਹੈ, ਜਾਂ ਬੁਢੇਪੇ ਵਿੱਚ ਜਾਂ ਬਚਪਨ ਵਿੱਚ। ਆਖਿਆ ਬੱਚੇ ਨੇ, ਇਹਨਾਂ ਨੇ ਠਰ ਠਰ ਕੇ ਸਵੇਰੇ ਈਨ ਮੰਨ ਲੈਣੀ ਹੈ, ਬਜ਼ੁਰਗ ਮਾਤਾ ਹੈ, ਇਹਦੇ ਤੋਂ ਠੰਡ ਸਹਾਰੀ ਨਹੀਂ ਜਾਣੀ, ਇਹਨੇ ਵੀ ਸਵੇਰੇ ਈਨ ਮੰਨ ਲੈਣੀ ਹੈ। ਉਹਨਾਂ ਨੇ ਫਿਰ ਆਖ ਦਿੱਤਾ ਇਹਨਾਂ ਨੂੰ ਕੁਝ ਖਾਣ ਵਾਸਤੇ ਨਹੀਂ ਦੇਣਾ, ਸੌਣ ਵਾਸਤੇ ਕੋਈ ਗਰਮ ਕੱਪੜਾ ਨਹੀਂ ਦੇਣਾ। ਤੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਨੂੰ ਅੱਜ ਦੀ ਰਾਤ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਸੀ। ਉੱਥੇ ਰਾਤ ਕੱਢੀ, ਹੁਕਮ ਕਰ ਦਿੱਤਾ ਕੋਈ ਵੀ ਇਹਨਾਂ ਦੀ ਸੇਵਾ ਵਿੱਚ ਜਾ ਨਹੀਂ ਸਕਦਾ, ਜੇ ਕੋਈ ਇਹਨਾਂ ਦੀ ਸੇਵਾ ਕਰੇਗਾ ਉਹਨੂੰ ਅਤੇ ਉਹਦੇ ਪਰਿਵਾਰ ਨੂੰ ਮਾਰ ਕੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਤੇ ਉੱਥੇ ਫਿਰ ਇੱਕ ਸੇਵਾ ਕਰਨ ਵਾਲੇ ਇਨਸਾਨ ਦਾ, ਪੁੰਨੀ ਦਾ ਨਾਮ ਆਉਂਦਾ ਹੈ, ਜਿਹਨੂੰ ਇਤਿਹਾਸ ਭਾਈ ਮੋਤੀ ਰਾਮ ਮਹਿਰਾ ਦੱਸਦਾ ਹੈ। ਉਹ ਭਾਈ ਮੋਤੀ ਰਾਮ ਮਹਿਰਾ ਜਿਨ੍ਹਾਂ ਦਾ ਜ਼ਿਕਰ ਭਾਈ ਕੇਸਰ ਸਿੰਘ ਜੀ ਨੇ ਆਪਣੀ ਕਿਤਾਬ ਸ਼ਹੀਦਨਾਮਾ ਵਿੱਚ ਕੀਤਾ ਸੀ ਕਿ ਉਹ ਭਾਈ ਮੋਤੀ ਰਾਮ ਮਹਿਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਖਾਲਸਾ ਪੰਥ ਸਾਜਿਆ ਸੀ, ਉਹਨਾਂ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਭਾਈ ਹਿੰਮਤ ਸਿੰਘ ਸਨ, ਤੇ ਉਸ ਭਾਈ ਹਿੰਮਤ ਸਿੰਘ ਦਾ ਭਤੀਜਾ ਲੱਗਦਾ ਹੈ ਭਾਈ ਮੋਤੀ ਰਾਮ ਮਹਿਰਾ। ਪਿਛੋਕੜ ਪਰਿਵਾਰ ਵਿੱਚੋਂ ਗੁਰੂ ਸਾਹਿਬ ਨਾਲ ਜੁੜਿਆ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਦੇ ਦਰਸ਼ਨ ਨਹੀਂ ਕੀਤੇ। ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ, ਸਰਹੰਦ ਦੀ ਧਰਤੀ ਤੋਂ ਲੰਘ ਕੇ ਜਾਂਦੀਆਂ ਨੇ, ਤੇ ਭਾਈ ਮੋਤੀ ਰਾਮ ਮਹਿਰਾ ਸੰਗਤ ਕੋਲੋਂ ਅਨੰਦਪੁਰ ਸਾਹਿਬ ਵਾਲੇ ਗੁਰੂ ਦੀਆਂ ਵਡਿਆਈਆਂ ਬੜੀਆਂ ਸੁਣੀਆਂ ਨੇ, ਕੰਨਾਂ ਦੇ ਨਾਲ ਬੜਾ ਕੁਝ ਸੁਣਿਆ ਕਿ ਅਨੰਦਪੁਰ ਸਾਹਿਬ ਵਾਲਾ ਗੁਰੂ ਬੜਾ ਦਾਨੀ ਹੈ, ਬੜਾ ਪੁੰਨੀ ਹੈ, ਜ਼ੁਲਮ ਦੇ ਵਿਰੁੱਧ ਖੜਨ ਵਾਲਾ ਹੈ। ਇਹ ਵੀ ਪਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣੇ ਪਿਤਾ ਜੀ ਨੂੰ ਤੋਰ ਦਿੱਤਾ ਸੀ ਦਿੱਲੀ ਦੀ ਧਰਤੀ ਤੇ ਸ਼ਹੀਦ ਹੋਣ ਵਾਸਤੇ। ਬੜਾ ਮਨ ਵਿੱਚ ਪਿਆਰ ਹੈ, ਬੜਾ ਸਤਿਕਾਰ ਹੈ। ਜਦੋਂ ਹੁਕਮ ਕੀਤਾ ਕਿ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਰੱਖਣਾ ਹੈ, ਕੁਝ ਖਾਣ ਨੂੰ ਨਹੀਂ ਦੇਣਾ, ਕੁਝ ਪੀਣ ਨੂੰ ਨਹੀਂ ਦੇਣਾ, ਤੇ ਮੋਤੀ ਰਾਮ ਮਹਿਰਾ ਵਜ਼ੀਰ ਖਾਨ ਦੇ ਦਰਬਾਰ ਅੰਦਰ ਲਾਂਗਰੀ ਦਾ ਕੰਮ ਕਰਦਾ ਹੈ। ਜਿਹੜੇ ਜੇਲ੍ਹ ਵਿੱਚ ਕੈਦੀ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦਾ ਕੰਮ ਕਰਦਾ ਹੈ। ਤੇ ਜਦੋਂ ਇਹਦੇ ਤੱਕ ਗੱਲ ਪਹੁੰਚੀ, ਦਰੋਗੇ ਨੇ ਸਾਰੀ ਗੱਲ ਦੱਸੀ, ਅਨੰਦਪੁਰ ਵਾਲੇ ਗੁਰੂ ਨੂੰ ਘੇਰਾ ਪਾਇਆ, ਚਮਕੌਰ ਦੀ ਗੜੀ ਵਿੱਚ ਘੇਰਾ ਪਾ ਕੇ ਰੱਖਿਆ, ਪਰ ਉਹ ਬਚ ਕੇ ਨਿਕਲ ਗਿਆ। ਪਰ ਆਖਿਆ ਉਹਦੇ ਪੁੱਤਰ ਤੇ ਮਾਤਾ ਸਾਡੀ ਕੈਦ ਵਿੱਚ ਨੇ। ਸਾਰੀ ਵਿਥਿਆ ਦੱਸੀ ਕਿ ਕਿਵੇਂ ਉਹਨਾਂ ਨੂੰ ਇੱਥੇ ਲਿਆਂਦਾ ਹੈ, ਕਿਵੇਂ ਤਸੀਹੇ ਦਿੱਤੇ ਗਏ, ਤੇ ਇਹ ਵੀ ਦੱਸ ਦਿੱਤਾ ਅੱਜ ਵਜ਼ੀਰ ਖਾਨ ਨੇ ਹੁਕਮ ਕੀਤਾ ਹੈ ਕਿ ਉੱਪਰ ਲੈਣ ਵਾਸਤੇ ਕੋਈ ਕੱਪੜਾ ਨਹੀਂ ਦੇਣਾ। ਇਹ ਵੀ ਦਰੋਗੇ ਨੇ ਦੱਸ ਦਿੱਤਾ ਕਿ ਇਹਨਾਂ ਨੂੰ ਪੀਣ ਵਾਸਤੇ, ਖਾਣ ਵਾਸਤੇ ਕੁਝ ਨਹੀਂ ਦੇਣਾ। ਤੇ ਜਿਹੜਾ ਅੰਦਰ ਦਾ ਧਰਮ ਸੀ ਭਾਈ ਮੋਤੀ ਰਾਮ ਮਹਿਰੇ ਦਾ, ਉਹ ਜਾਗ ਗਿਆ। ਅੰਦਰ ਹਿਰਦੇ ਦੇ ਅੰਦਰ ਬੜਾ ਦਰਦ ਪੈਦਾ ਹੋਇਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਇਨਸਾਨਾਂ ਵਾਸਤੇ ਇੰਨਾ ਦੁੱਖ ਜਰਦੇ ਪਏ ਨੇ, ਜਿਨ੍ਹਾਂ ਦੇ ਲਾਲਾਂ ਉੱਪਰ ਇੰਨੇ ਤਸੀਹੇ ਹੋ ਰਹੇ ਨੇ। ਭਾਈ ਮੋਤੀ ਰਾਮ ਮਹਿਰਾ ਆਪਣਾ ਕੰਮ ਨਿਬੇੜ ਕੇ ਘਰੇ ਗਿਆ। ਪਰਿਵਾਰ ਵਿੱਚ ਬਜ਼ੁਰਗ ਮਾਤਾ ਹੈ, ਪਤਨੀ ਹੈ, ਛੋਟਾ ਜਿਹਾ ਬੱਚਾ ਹੈ ਤੇ ਭਾਈ ਮੋਤੀ ਰਾਮ ਮਹਿਰਾ ਹੈ। ਤਕਰੀਬਨ ਚਾਰ ਕੁ ਜੀ ਨੇ। ਤੇ ਘਰੇ ਜਾ ਕੇ ਸਾਰਾ ਪਰਿਵਾਰ ਪ੍ਰਸ਼ਾਦਾ ਤਿਆਰ ਕਰਕੇ ਬੈਠਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਮੋਤੀ ਰਾਮ ਆਵੇਗਾ, ਇਕੱਠੇ ਬੈਠ ਕੇ ਪ੍ਰਸ਼ਾਦਾ ਛਕਾਂਗੇ। ਪਰ ਅੱਜ ਭਾਈ ਮੋਤੀ ਰਾਮ ਮਹਿਰਾ ਜਿਹੜੇ ਕੈਦੀ ਸਨ ਸਾਰਿਆਂ ਨੂੰ ਪ੍ਰਸ਼ਾਦਾ ਛਕਾ ਕੇ ਆਇਆ, ਚਿਹਰੇ ਦਾ ਰੰਗ ਉੱਡਿਆ। ਜਦੋਂ ਘਰੇ ਵੜਿਆ ਤੇ ਪਰਿਵਾਰ ਪੁੱਛ ਲਿਆ, ਅੱਜ ਤੁਸੀਂ ਸਹੀ ਨਹੀਂ ਲੱਗ ਰਹੇ, ਤੁਹਾਡਾ ਚਿਹਰਾ ਦੱਸਦਾ ਹੈ ਅੱਜ ਕਿਸੇ ਦੁੱਖ ਵਿੱਚ ਹੋ, ਟੈਨਸ਼ਨ ਵਿੱਚ ਹੋ। ਤੇ ਭਾਈ ਮੋਤੀ ਰਾਮ ਮਹਿਰੇ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਰੋਂਦੇ ਹੋਏ ਸਾਰੀ ਵਿਥਿਆ ਦੱਸੀ, ਅਨੰਦਪੁਰ ਵਾਲੇ ਗੁਰੂ ਦੇ ਲਾਲ ਕੈਦ ਵਿੱਚ ਨੇ। ਵਜ਼ੀਰ ਖਾਂ ਬੜਾ ਦੁੱਖ ਕਰ ਰਿਹਾ ਹੈ, ਬੜੇ ਤਸੀਹੇ ਦੇ ਰਿਹਾ ਹੈ। ਜਦੋਂ ਪਰਿਵਾਰ ਨੂੰ ਦੱਸਿਆ ਠੰਡੇ ਬੁਰਜ ਵਿੱਚ ਉਹਨਾਂ ਨੂੰ ਕੈਦ ਕੀਤਾ ਹੋਇਆ ਹੈ, ਤੇ ਸਾਰੇ ਪਰਿਵਾਰ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਫਿਰ ਵਿਉਂਤ ਬਣਾਈ ਕਿ ਸਾਡੇ ਕੋਲ ਇੰਨਾ ਧਨ ਨਹੀਂ ਅਸੀਂ ਸਾਹਿਬਜ਼ਾਦਿਆਂ ਨੂੰ ਬਚਾ ਸਕੀਏ, ਸਾਡੇ ਕੋਲ ਇੰਨੀ ਤਾਕਤ ਨਹੀਂ ਅਸੀਂ ਸਾਹਿਬਜ਼ਾਦਿਆਂ ਨੂੰ ਕੈਦ ਵਿੱਚੋਂ ਛੁਡਵਾ ਸਕੀਏ। ਤੇ ਭਾਈ ਮੋਤੀ ਰਾਮ ਮਹਿਰੇ ਨੇ ਆਖਿਆ, ਜੇ ਪਰਿਵਾਰ ਸਾਥ ਦਵੇ ਤੇ ਅਸੀਂ ਸਾਹਿਬਜ਼ਾਦਿਆਂ ਦੀ ਦੁੱਧ ਦੇ ਨਾਲ ਕੁਝ ਸੇਵਾ ਕਰ ਸਕਦੇ ਹਾਂ। ਅਸੀਂ ਦੁੱਧ ਪਿਲਾ ਕੇ ਆਪਣਾ ਫਰਜ਼ ਅਦਾ ਕਰ ਸਕਦੇ ਹਾਂ। ਆਖਿਆ, ਸਾਹਿਬਜ਼ਾਦੇ ਸਾਡੇ ਵਾਸਤੇ ਜੇਲ੍ਹਾਂ ਵਿੱਚ ਬੈਠੇ ਨੇ, ਅਸੀਂ ਪ੍ਰਸ਼ਾਦਾ ਛਕ ਕੇ ਘਰੇ ਸੌਂ ਜਾਈਏ ਤੇ ਉਹ ਭੁੱਖਣ ਭਾਣੇ ਬੈਠੇ ਹੋਣ, ਇੰਜ ਨਹੀਂ ਹੋ ਸਕਦਾ। ਸਾਰੇ ਪਰਿਵਾਰ ਨੇ ਹਮਾਇਤ ਕੀਤੀ। ਘਰ ਵਾਲੀ ਨੇ ਦੁੱਧ ਗਰਮ ਕੀਤਾ, ਕੁਝ ਇਤਿਹਾਸਕਾਰ ਆਖਦੇ ਥੋੜੇ ਜਿਹੇ ਮੇਵੇ ਗਰਮ ਕੀਤੇ, ਦਾਖਾਂ ਗਰਮ ਕੀਤੀਆਂ ਤੇ ਭਾਈ ਮੋਤੀ ਰਾਮ ਮਹਿਰਾ ਛਕਾਉਣ ਵਾਸਤੇ ਗਿਆ। ਬਾਲਟੀ ਵਿੱਚ ਸਾਰਾ ਸਮਾਨ ਪਾਇਆ, ਲੋਈ ਦੀ ਬੁੱਕਲ ਮਾਰੀ। ਜਦੋਂ ਠੰਡੇ ਬੁਰਜ ਦੇ ਕੋਲ ਪਹੁੰਚਿਆ ਤੇ ਸਿਪਾਹੀ ਨੇ ਅੱਗੇ ਰੋਕ ਲਿਆ ਸੀ। ਪੁੱਛਿਆ, ਮੋਤੀ ਤੇਰਾ ਕੰਮ ਤਾਂ ਨਿਬੜ ਗਿਆ ਹੈ, ਕਦੋਂ ਦਾ ਪ੍ਰਸ਼ਾਦਾ ਛਕਾ ਕੇ ਕੈਦੀਆਂ ਨੂੰ ਚਲਾ ਗਿਆ ਸੀ, ਹੁਣ ਫੇਰ ਦੁਬਾਰਾ ਇੱਥੇ ਆ ਗਿਆ। ਤੇ ਭਾਈ ਮੋਤੀ ਰਾਮ ਆਖਿਆ, ਜਿਹੜੇ ਠੰਡੇ ਬੁਰਜ ਵਿੱਚ ਕੈਦੀ ਨੇ ਉਹ ਰਹਿੰਦੇ ਨੇ। ਤੇ ਸਿਪਾਹੀ ਆਖਿਆ, ਤੈਨੂੰ ਪਤਾ ਨਹੀਂ ਇੱਧਰ ਵਾਲੇ ਕੈਦੀਆਂ ਨੂੰ ਕੁਝ ਛਕਾਉਣਾ ਦੂਰ ਦੀ ਗੱਲ, ਉਹਨਾਂ ਦੇ ਕੋਲ ਜਾਣਾ ਵੀ ਮਨਾ ਕੀਤਾ ਹੋਇਆ ਹੈ। ਤੇ ਭਾਈ ਮੋਤੀ ਰਾਮ ਮਹਿਰੇ ਆਖਿਆ, ਮੈਨੂੰ ਆਗਿਆ ਦਵੋ, ਮੈਂ ਕੁਝ ਛਕਾਉਣਾ ਚਾਹੁੰਦਾ ਹਾਂ। ਸਿਪਾਹੀ ਜਾਣ ਨਹੀਂ ਦਿੱਤਾ। ਤੇ ਭਾਈ ਮੋਤੀ ਰਾਮ ਮਹਿਰਾ ਇਹ ਵੀ ਜਾਣਦਾ ਹੈ, ਰੋਜ਼ਾਨਾ ਦਾ ਉੱਥੇ ਕੰਮ ਕਰਨ ਵਾਲਾ ਹੈ, ਪਤਾ ਹੈ ਇਹਦੇ ਦਰਬਾਰ ਦੇ ਸਿਪਾਹੀ ਵੀ ਲਾਲਚੀ ਨੇ। ਉਹਨੇ ਕੁਝ ਪੈਸੇ ਦਿੱਤੇ, ਉਹਨਾਂ ਨੇ ਜਾਣ ਦੀ ਆਗਿਆ ਦੇ ਦਿੱਤੀ। ਤੇ ਬਾਬਾ ਮੋਤੀ ਰਾਮ ਮਹਿਰਾ ਬੜੇ ਜਲਦੀ ਜਲਦੀ ਨਾਲ ਤੁਰ ਕੇ ਠੰਡੇ ਬੁਰਜ ਵਿੱਚ ਚੜ੍ਹਿਆ। ਜਦੋਂ ਕਿਸੇ ਦੇ ਆਉਣ ਦੀ ਆਵਾਜ਼ ਸੁਣੀ, ਪੈਰਾਂ ਦੇ ਆਵਾਜ਼ ਮਿਲੀ ਕਿ ਕੋਈ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਆ ਰਿਹਾ ਹੈ, ਤੇ ਮਾਤਾ ਗੁਜਰ ਕੌਰ ਸਿੱਧੇ ਹੋ ਕੇ ਬੈਠ ਗਏ ਕਿ ਹੋ ਸਕਦਾ ਹੈ ਰਾਤ ਦਾ ਸਮਾਂ ਹੈ, ਕਿਤੇ ਵਜ਼ੀਰ ਖਾਂ ਦਾ ਕੋਈ ਸਿਪਾਹੀ ਨਾ ਆ ਰਿਹਾ ਹੋਵੇ, ਅੱਧੀ ਰਾਤ ਮੇਰੇ ਜਿਗਰ ਦੇ ਟੋਟਿਆਂ ਨੂੰ ਅੱਡ ਨਾ ਕਰਕੇ ਲੈ ਜਾਵੇ। ਮਾਤਾ ਗੁਜਰ ਕੌਰ ਬੈਠ ਗਏ ਤੇ ਜਦੋਂ ਸਿਪਾਹੀ ਭਾਈ ਮੋਤੀ ਰਾਮ ਮਹਿਰਾ ਕੋਲ ਆਇਆ ਤੇ ਮਾਤਾ ਜੀ ਪੁੱਛਿਆ ਸੀ, ਭਾਈ ਕੌਣ ਹੈ? ਤੇ ਭਾਈ ਮੋਤੀ ਰਾਮ ਮਹਿਰਾ ਚਰਨਾਂ ਵਿੱਚ ਡਿੱਗ ਕੇ ਆਖਿਆ ਸੀ, ਮਾਤਾ ਜੀ ਤੁਹਾਡਾ ਸੇਵਕ ਹਾਂ। ਪੁੱਛਿਆ, ਕਾਹਦੇ ਵਾਸਤੇ ਆਏ ਹੋ? ਆਖਿਆ, ਮੈਂ ਤੁਹਾਡੀ ਸੇਵਾ ਕਰਨ ਵਾਸਤੇ ਆਇਆ। ਤੇ ਭਾਈ ਮੋਤੀ ਰਾਮ ਮਹਿਰੇ ਨੇ ਆਪਣੀ ਉਸ ਬਾਲਟੀ ਵਿੱਚੋਂ ਦੁੱਧ ਕੱਢਿਆ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਮਾਤਾ ਗੁਜਰ ਕੌਰ ਨੇ ਭਾਈ ਮੋਤੀ ਰਾਮ ਮਹਿਰੇ ਦੇ ਸਿਰ ਉੱਪਰ ਹੱਥ ਰੱਖਿਆ ਤੇ ਆਖਿਆ, ਤੇਰੀ ਦਰਗਾਹ ਵਿੱਚ ਬਣ ਆਵੇ, ਤੂੰ ਸਾਹਿਬਜ਼ਾਦਿਆਂ ਦੀ, ਗੁਰੂ ਲਾਲਾਂ ਦੀ ਬੜੀ ਸੇਵਾ ਕੀਤੀ ਹੈ। ਇਤਿਹਾਸ ਦੇ ਬੋਲ ਨੇ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ। ਕਿ ਮੋਤੀ ਤੇਰਾ ਵੀ ਦੁਨੀਆ ਵਿੱਚ ਨਾਮਣਾ ਹੋ ਗਿਆ, ਤੂੰ ਗੁਰੂ ਦੇ ਲਾਲਾਂ ਦੀ ਸੇਵਾ ਕੀਤੀ ਸੀ। ਜੇ ਦੁਨੀਆ ਅੰਦਰ ਕਿਤੇ ਮਹਿੰਗੇ ਦੁੱਧ ਦਾ ਜ਼ਿਕਰ ਹੋਵੇਗਾ ਤੇ ਏਸ਼ੀਆ ਦਾ ਕਹਿ ਲਈਏ, ਦੁਨੀਆ ਦਾ ਕਹਿ ਲਈਏ, ਜੇ ਸਭ ਤੋਂ ਮਹਿੰਗਾ ਦੁੱਧ ਕਿਤੇ ਹੋਇਆ ਹੈ ਤੇ ਉਹ ਸਰਹੰਦ ਦੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ, ਜਿਹੜਾ ਸਾਹਿਬਜ਼ਾਦਿਆਂ ਨੇ ਛਕਿਆ ਸੀ। ਕਿਉਂ ਮਹਿੰਗਾ ਹੋਇਆ? ਕਿਉਂਕਿ ਭਾਈ ਮੋਤੀ ਰਾਮ ਮਹਿਰੇ ਨੇ ਪਹਿਲੇ ਦਿਨ ਪੈਸੇ ਦੇ ਕੇ ਦੁੱਧ ਛਕਾਇਆ, ਦੂਜੇ ਦਿਨ ਸਾਰਾ ਪਰਿਵਾਰ ਦਾ ਸਮਾਨ ਸੀ, ਘਰ-ਬਾਰ ਸੀ, ਗਿਰਵੀ ਰੱਖ ਕੇ ਦੁੱਧ ਪਿਲਾਇਆ। ਤੇ ਜਲਾਦਾਂ ਨੂੰ ਜਦੋਂ ਪਤਾ ਲੱਗਾ ਸਾਹਿਬਜ਼ਾਦਿਆਂ ਤੋਂ ਬਾਅਦ ਜਦੋਂ ਸ਼ਹੀਦੀ ਹੋਈ ਤੇ ਕਿਸੇ ਨੇ ਸ਼ਿਕਾਇਤ ਕਰਕੇ ਵਜ਼ੀਰ ਖਾਨ ਨੂੰ ਆਖਿਆ ਸੀ, ਜਦੋਂ ਤੁਸੀਂ ਕੈਦ ਵਿੱਚ ਰੱਖਿਆ ਤੁਸੀਂ ਹੁਕਮ ਕੀਤਾ ਸੀ ਕੋਈ ਕੁਝ ਪਿਲਾ ਨਹੀਂ ਸਕਦਾ, ਛਕਾ ਨਹੀਂ ਸਕਦਾ, ਤੇ ਤੁਹਾਡੇ ਦਰਬਾਰ ਦੇ ਇੱਕ ਲਾਂਗਰੀ ਨੇ ਇਹਨਾਂ ਨੂੰ ਦੁੱਧ ਪਿਲਾਇਆ ਹੈ। ਤੇ ਵਜ਼ੀਰ ਖਾਨ ਨੇ ਫਿਰ ਹੁਕਮ ਕਰ ਦਿੱਤਾ ਸੀ ਕਿ ਜਿਹਨੇ ਦੁੱਧ ਦੇ ਨਾਲ ਸੇਵਾ ਕੀਤੀ, ਬੜਾ ਵੱਡਾ ਗੁਨਾਹ ਕੀਤਾ ਹੈ, ਉਸ ਮੋਤੀ ਰਾਮ ਮਹਿਰੇ ਨੂੰ ਫੜ ਕੇ ਲਿਆਂਦਾ ਜਾਵੇ। ਜਿਹਨੇ ਸਾਹਿਬਜ਼ਾਦਿਆਂ ਦੀ ਦੁੱਧ ਨਾਲ ਸੇਵਾ ਕੀਤੀ, ਭਾਈ ਮੋਤੀ ਰਾਮ ਮਹਿਰਾ ਨੂੰ ਫੜ ਕੇ ਲਿਆਂਦਾ ਗਿਆ, ਸਾਰਾ ਪਰਿਵਾਰ ਲਿਆਂਦਾ। ਪਰਿਵਾਰ ਵਿੱਚ ਬਜ਼ੁਰਗ ਮਾਤਾ ਸੀ, ਪਤਨੀ ਸੀ ਤੇ ਛੋਟਾ ਜਿਹਾ ਬੱਚਾ ਸੀ। ਸਾਰਿਆਂ ਨੂੰ ਆਖਿਆ ਤੁਸੀਂ ਧਰਮ ਛੱਡ ਦਵੋ, ਈਨ ਮੰਨ ਲਵੋ, ਕਹਿ ਦਵੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡਾ ਗੁਰੂ ਨਹੀਂ, ਸਾਡੇ ਤੋਂ ਬੜੀ ਵੱਡੀ ਗਲਤੀ ਹੋਈ ਹੈ, ਅਸੀਂ ਉਹਨਾਂ ਨੂੰ ਦੁੱਧ ਪਿਲਾ ਦਿੱਤਾ। ਤੇ ਉਹਨਾਂ ਨੇ ਆਖਿਆ ਇਹ ਅਸੀਂ ਕਦੇ ਨਹੀਂ ਕਰ ਸਕਦੇ। ਤੇ ਬੜੇ ਤਸੀਹੇ ਦਿੱਤੇ ਗਏ। ਇਤਿਹਾਸ ਤਾਂ ਆਖਦਾ ਪਹਿਲਾਂ ਮਾਰਿਆ, ਡਰਾਇਆ, ਧਮਕਾਇਆ ਗਿਆ, ਪਰ ਜਦੋਂ ਭਾਈ ਮੋਤੀ ਰਾਮ ਮਹਿਰਾ ਨਹੀਂ ਡੋਲੇ, ਫਿਰ ਇਤਿਹਾਸ ਆਖਦਾ ਉਹਨਾਂ ਜਲਾਦਾਂ ਨੇ ਭਾਈ ਮੋਤੀ ਰਾਮ ਮਹਿਰੇ ਦੇ ਉਹ ਛੋਟੇ ਜਿਹੇ ਪੁੱਤਰ ਨੂੰ ਫੜਿਆ ਤੇ ਇੱਕ ਕੋਹਲੂ ਤਿਆਰ ਕੀਤਾ। ਜਿਵੇਂ ਕੋਹਲੂ ਵਿੱਚ ਸਿੱਧੀ ਭਾਸ਼ਾ ਵਿੱਚ ਕਹਿ ਲਈਏ, ਜਿਵੇਂ ਗੰਨੇ ਨੂੰ ਪੀੜਨ ਵਾਸਤੇ, ਰੌ ਕੱਢਣ ਵਾਸਤੇ ਗੰਨਾ ਕੋਹਲੂ ਵਿੱਚ ਲਾਇਆ ਜਾਂਦਾ ਹੈ, ਗੰਨੇ ਵਾਲੀ ਮਸ਼ੀਨ ਵਿੱਚ ਲਾਇਆ ਜਾਂਦਾ ਹੈ। ਜਦੋਂ ਗੰਨਾ ਪਾਇਆ ਜਾਂਦਾ ਹੈ, ਉਹਦਾ ਛਿਲਕ ਇੱਕ ਪਾਸੇ ਚਲਾ ਜਾਂਦਾ ਹੈ, ਰਸ ਇੱਕ ਪਾਸੇ ਚਲਾ ਜਾਂਦਾ ਹੈ। ਇਸੇ ਤਰ੍ਹਾਂ ਭਾਈ ਮੋਤੀ ਰਾਮ ਮਹਿਰੇ ਦੇ ਪੁੱਤਰ ਨੂੰ ਫੜਿਆ ਗਿਆ। ਪਤਾ ਹੈ ਕਿ ਪਿਓ ਨੂੰ ਪੁੱਤਰ ਬੜਾ ਪਿਆਰਾ ਹੈ, ਮਾਂ ਨੂੰ ਪੁੱਤਰ ਬੜਾ ਪਿਆਰਾ ਹੈ, ਇਹਨੇ ਡੋਲ ਜਾਣਾ। ਭਾਈ ਮੋਤੀ ਰਾਮ ਮਹਿਰੇ ਦੇ ਛੋਟੇ ਜਿਹੇ ਪੁੱਤਰ ਨੂੰ ਫੜਿਆ ਤੇ ਉਹਨਾਂ ਨੇ ਕੋਹਲੂ ਵਿੱਚ ਪੈਰ ਵਾਲੇ ਪਾਸਿਓਂ ਕੀਤਾ, ਤੇ ਜਿਵੇਂ ਗੰਨੇ ਦਾ ਸੱਕ ਇੱਕ ਪਾਸੇ ਜਾਂਦਾ, ਉਵੇਂ ਹੱਡੀਆਂ ਤੇ ਮਾਸ ਇੱਕ ਪਾਸੇ ਤੇ ਖੂਨ ਦੇ ਤਤੀਰੀਆਂ ਵਗ ਗਈਆਂ ਸਨ, ਜਿਵੇਂ ਖੂਨ ਦੀਆਂ ਨਦੀਆਂ ਵਹਿ ਗਈਆਂ ਹੋਣ। ਭਾਈ ਮੋਤੀ ਰਾਮ ਮਹਿਰੇ ਦੇ ਪੁੱਤਰ ਨੂੰ ਸ਼ਹੀਦ ਕਰ ਦਿੱਤਾ ਗਿਆ। ਕਾਹਤੋਂ ਕੀਤਾ? ਕਿ ਸਾਹਿਬਜ਼ਾਦਿਆਂ ਦੀ ਦੁੱਧ ਦੇ ਨਾਲ ਸੇਵਾ ਕੀਤੀ। ਫਿਰ ਆਖਿਆ ਮੋਤੀ ਰਾਮ ਹਾਲੇ ਨਹੀਂ ਡੋਲਿਆ, ਦੁਨੀਆ ਆਖਦੀ ਪੁੱਤਰ ਨੂੰ ਮਾਂ ਬੜੀ ਪਿਆਰੀ ਹੈ, ਦੁਨੀਆ ਆਖਦੀ ਮਾਂ ਜਿਹਾ ਕਣ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਤੇਰਾ ਵੀ ਮਾਂ ਨਾਲ ਪਿਆਰ ਹੋਵੇਗਾ। ਤੇ ਉਹਨਾਂ ਨੇ ਬਜ਼ੁਰਗ ਮਾਤਾ ਨੂੰ ਫੜਿਆ, ਉਹਨੂੰ ਵੀ ਕੋਹਲੂ ਵਿੱਚ ਪੀੜ ਦਿੱਤਾ ਸੀ। ਫਿਰ ਆਖਿਆ ਜੇ ਮਾਂ ਤੋਂ ਬਾਅਦ ਵਾਰੀ ਹੈ ਤੇ ਪਤਨੀ ਨਾਲ ਪਿਆਰ ਹੋਵੇਗਾ। ਭਾਈ ਮੋਤੀ ਰਾਮ ਮਹਿਰੇ ਦੀਆਂ ਅੱਖਾਂ ਸਾਹਮਣੇ ਪੁੱਤਰ ਸ਼ਹੀਦ ਕੀਤਾ, ਕੋਹਲੂ ਵਿੱਚ ਪੀੜ ਕੇ ਮਾਂ ਸ਼ਹੀਦ ਕੀਤੀ ਤੇ ਤੀਜੇ ਨੰਬਰ ਤੇ ਪਤਨੀ ਸ਼ਹੀਦ ਕਰ ਦਿੱਤੀ ਸੀ। ਤਿੰਨੇ ਜੀ ਸ਼ਹੀਦ ਕਰ ਦਿੱਤੇ। ਮੋਤੀ ਰਾਮ ਮਹਿਰੇ ਨੂੰ ਆਖਿਆ ਹਾਲੇ ਵੀ ਸਮਾਂ ਹੈ, ਪਰਿਵਾਰ ਸ਼ਹੀਦ ਹੋਇਆ, ਪਰਿਵਾਰ ਕੋਹਲੂ ਵਿੱਚ ਪੀੜਿਆ, ਪਰ ਤੇਰੇ ਕੋਲ ਸਮਾਂ ਹੈ, ਕਹਿ ਦੇ ਮੇਰੇ ਕੋਲੋਂ ਪਾਪ ਹੋਇਆ, ਮੈਂ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਨਹੀਂ ਮੰਨਦਾ। ਭਾਈ ਮੋਤੀ ਰਾਮ ਮਹਿਰਾ ਨਹੀਂ ਡੋਲਿਆ। ਇਤਿਹਾਸ ਆਖਦਾ ਜਲਾਦਾਂ ਨੇ ਭਾਈ ਮੋਤੀ ਰਾਮ ਮਹਿਰੇ ਨੂੰ ਵੀ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਇਸ ਕਰਕੇ ਜੇ ਦੁਨੀਆ ਵਿੱਚ ਕਿਤੇ ਮਹਿੰਗੇ ਦੁੱਧ ਦਾ ਜ਼ਿਕਰ ਹੋਵੇਗਾ ਤੇ ਉਹ ਸਰਹੰਦ ਦੀ ਧਰਤੀ ਤੇ ਉਹ ਦੁੱਧ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਠੰਡੇ ਬੁਰਜ ਦੇ ਅੰਦਰ ਬੈਠਿਆ ਧੰਨ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਜਿਹੜਾ ਦੁੱਧ ਮੋਤੀ ਰਾਮ ਮਹਿਰੇ ਨੇ ਪਿਲਾਇਆ ਸੀ ਉਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਸੀ। ਦੁੱਧ ਬਦਲੇ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਤੇ ਉਹ ਮੋਤੀ ਰਾਮ ਮਹਿਰਾ ਦੁਨੀਆ ਵਿੱਚ ਐਸਾ ਨਾਮਣਾ ਖੱਟ ਕੇ ਗਿਆ। ਅੱਜ ਦੁਨੀਆ ਜਿੱਥੇ ਗੁਰੂ ਸਾਹਿਬਾਨ ਨੂੰ ਯਾਦ ਕਰਦੀ ਹੈ, ਅੱਜ ਭਾਈ ਮੋਤੀ ਰਾਮ ਮਹਿਰੇ ਦੇ ਗੁਰਦੁਆਰੇ ਵਿੱਚ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਤਾਂ ਹੀ ਵੱਡੇ ਵੱਡੇ ਇਤਿਹਾਸਕਾਰਾਂ ਗ੍ਰੰਥਾਂ ਵਿੱਚ ਗੱਲਾਂ ਲਿਖ ਦਿੱਤੀਆਂ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਉਹਨਾਂ ਨੇ ਦੁੱਧ ਦੇ ਨਾਲ ਸੇਵਾ ਕੀਤੀ।